ਕਬੀਰ ਜੀਆਂ ਦੀ ਮਾਤਾ ਨੇ ਦੇਖਿਆ ਵੀ ਭਗਤ ਕਬੀਰ ਹੁਣ ਖੱਡੀ ਨਹੀਂ ਬੁਣਦਾ, ਇਹ ਵਿਗੜ ਗਿਆ। ਤੇ ਭਗਤ ਕਬੀਰ ਜੀਆਂ ਦੀ ਮਾਤਾ ਨੇ ਜਾ ਕੇ ਆਪਣੀਆਂ ਚਾਚੀਆਂ ਤਾਈਆਂ ਦੇ ਕੋਲ, ਭਗਤ ਕਬੀਰ ਜੀਆਂ ਦੀਆਂ ਜਿਹੜੀਆਂ ਚਾਚੀਆਂ ਤਾਈਆਂ ਗਵਾਂਢਣਾਂ ਦੇ ਕੋਲ ਜਾ ਕੇ ਰੋਣਾ, ਰੋ ਰੋ ਕੇ ਕਹਿਣਾ, ਨੀ ਭੈਣੋ ਮੇਰਾ ਭਗਤ ਕਬੀਰ ਖੱਡੀ ਨਹੀਂ ਬੁਣਦਾ, ਹੁਣ ਵਿਗੜ ਗਿਆ, ਉਹ ਤੇ ਕੰਮ ਨਹੀਂ ਕਰਦਾ, ਹੁਣ ਆਖੇ ਹੀ ਨਹੀਂ ਲੱਗਦਾ। ਤੇ ਭਗਤ ਕਬੀਰ ਜੀਆਂ ਦੀ ਮਾਤਾ ਨੇ ਜਾ ਕੇ ਰੋਣਾ, ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਵਾਰਕ ਕੈਸੇ ਜੀਵੈ ਰਘੁਰਾਈ। ਤਨ ਨਾ ਬੁਣਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਸੁਨ ਹੋ ਜਠਾਣੀ ਸੁਣ ਹੋ ਦਰਾਣੀ, ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡੀਏ ਮੋਏ, ਇਹ ਮੁੰਡੀਆ ਕਿਉਂ ਨਾ ਮੋਇਓ, ਇਹ ਕਿਉਂ ਮਰ ਕਿਉਂ ਨਹੀਂ ਜਾਂਦਾ ਜਿਹੜਾ ਮੇਰਾ ਕਹਿਣਾ ਨਹੀਂ ਮੰਨਦਾ, ਇਹ ਮਰ ਕਿਉਂ ਨਹੀਂ ਜਾਂਦਾ, ਇਹ ਖਹਿੜਾ ਕਿਉਂ ਨਹੀਂ ਛੱਡਦਾ ਜਿਹੜਾ ਖੱਡੀ ਬੁਣਦਾ ਨਹੀਂ, ਦਿਨ ਰਾਤ ਮਾਲਾ ਫੇਰਦਾ ਰਹਿੰਦਾ ਏ। ਇੱਧਰੋਂ ਭਗਤ ਕਬੀਰ ਜੀ ਆ ਗਏ। ਭਗਤ ਕਬੀਰ ਜੀ ਜਦੋਂ ਆਏ, ਭਗਤ ਕਬੀਰ ਜੀਆਂ ਦੀਆਂ ਚਾਚੀਆਂ ਤਾਈਆਂ ਇਕੱਠੀਆਂ ਹੋ ਕੇ ਪੁੱਛ ਰਹੀਆਂ ਨੇ, ਕਬੀਰ ਉਹ ਤੇਰੀ ਮਾਂ ਤੇ ਬਹੁਤ ਦੁਖੀ ਆ, ਉਹ ਤੇ ਰੋਂਦੀ ਆ, ਬਹੁਤ ਦੁਖੀ ਆ, ਤੂੰ ਆਪਣੀ ਮਾਂ ਦਾ ਕਹਿਣਾ ਨਹੀਂ ਮੰਨਦਾ, ਤੂੰ ਖੱਡੀ ਨਹੀਂ ਬੁਣਦਾ, ਤੇਰੀ ਮਾਂ ਬਹੁਤ ਦੁਖੀ ਆ, ਤੂੰ ਖੱਡੀ ਕਿਉਂ ਨਹੀਂ ਬੁਣਦਾ, ਆਪਣੇ ਮਾਤਾ ਪਿਤਾ ਨਾਲ ਹੱਥ ਨਹੀਂ ਵਟਾਉਂਦਾ। ਤੇ ਜਦੋਂ ਸਾਧ ਸੰਗਤ ਜੀ ਭਗਤ ਕਬੀਰ ਜੀਆਂ ਦੀ ਉਹ ਮਾਂ ਦੇ ਵਚਨ ਉਹ ਚਾਚੀਆਂ ਤਾਈਆਂ ਦੱਸ ਰਹੀਆਂ ਨੇ, ਤੇ ਭਗਤ ਕਬੀਰ ਜੀ ਨੂੰ ਕਹਿ ਰਹੀਆਂ ਨੇ, ਮੁਸ ਮੁਸ ਰੋਂਦੀ ਆ ਕਬੀਰਾ ਤੇਰੀ ਮਾਈ, ਰੋਂਦੀ ਆ ਕਬੀਰਾ ਤੇਰੀ ਮਾਈ, ਮੁਸ ਮੁਸ
ਰੋਂਦੀ ਆ ਕਬੀਰਾ ਤੇਰੀ ਮਾਈ,
ਮੁਸ ਮੁਸ ਰੋਂਦੀ ਆ
ਕਬੀਰਾ ਤੇਰੀ ਮਾਈ, ਰੋਂਦੀ ਐ ਕਬੀਰਾ ਤੇਰੀ ਮਾਈ, ਮੁਸ ਮੁਸ ਰੋਂਦੀ ਐ ਕਬੀਰਾ ਤੇਰੀ ਮਾਈ,
ਮੁਸ ਮੁਸ ਰੋਂਦੀ ਆ ਕਬੀਰਾ ਤੇਰੀ ਮਾਈ, ਮੁਸ ਮੁਸ ਰੋਂਦੀ ਆ ਕਬੀਰਾ ਤੇਰੀ ਮਾਈ, ਮੁਸ ਮੁਸ
ਰੋਂਦੀ ਆ ਕਬੀਰਾ ਤੇਰੀ ਮਾਈ,
ਮੁਸ ਮੁਸ ਰੋਂਦੀ ਆ
ਕਬੀਰਾ ਤੇਰੀ ਮਾਈ, ਮੁਸ ਮੁਸ ਰੋਂਦੀ ਐ ਕਬੀਰਾ ਤੇਰੀ ਮਾਈ, ਮੁਸ ਮੁਸ ਰੋਂਦੀ ਐ ਕਬੀਰਾ ਤੇਰੀ ਮਾਈ।
ਉਹ ਤਾਣਾ ਤੇਰਾ ਜੀ ਕੌਣ ਤਣੇ? ਉਹ ਤਾਣਾ ਤੇਰਾ ਜੀ ਕੌਣ ਤਣੇ?
ਉਹ ਤਾਣਾ ਤੇਰਾ ਜੀ ਕੌਣ ਤਣੇ? ਉਹ ਤਾਣਾ ਤੇਰਾ ਜੀ ਕੌਣ ਕਰੇ? ਤਾਣਾ ਤੇਰਾ ਜੀ ਕੌਣ ਤਣੇ? ਤਾਣਾ ਤੇਰਾ ਕੌਣ ਤਣੇ?
ਮੁਸ ਮੁਸ ਰੋਂਦੀ ਆ ਕਬੀਰਾ ਤੇਰੀ ਮਾਈ, ਤਾਣਾ ਤੇਰਾ ਕੌਣ ਤਣੇ? ਮੁਸ ਮੁਸ ਰੋਂਦੀ ਆ ਕਬੀਰਾ ਤੇਰੀ ਮਾਈ, ਤਾਣਾ ਤੇਰਾ ਕੌਣ ਤਣੇ?
ਰੋਂਦੀ ਆ ਕਬੀਰਾ ਤੇਰੀ ਮਾਈ,
ਉਹ ਤਾਣਾ ਤੇਰਾ ਕੌਣ
ਤਣੇ? ਉਹ ਮੁਸ ਮੁਸ ਰੋਂਦੀ ਆ ਕਬੀਰਾ ਤੇਰੀ ਮਾਈ,
ਤਾਣਾ ਤੇਰਾ
ਕੌਣ ਤਣੇ? ਕਬੀਰਾ ਤੇਰੀ ਮਾਈ, ਤਾਣਾ ਤੇਰਾ ਕੌਣ ਤਣੇ? ਮੁਸ ਮੁਸ ਰੋਂਦੀ ਐ ਕਬੀਰਾ ਤੇਰੀ ਮਾਈ,
ਉਹ ਤਾਣਾ ਤੇਰਾ
ਕੌਣ ਤਣੇ?
ਉਹ ਭਗਤ ਕਬੀਰ ਜੀਆਂ ਦੀਆਂ ਚਾਚੀਆਂ ਤਾਈਆਂ ਪੁੱਛ ਰਹੀਆਂ ਨੇ ਭਗਤ ਕਬੀਰ ਨੂੰ, ਕਬੀਰ ਤੇਰੀ ਮਾਤਾ ਦੁਖੀ ਆ, ਰੋ ਰਹੀ ਆ, ਤੂੰ ਖੱਡੀ ਕਿਉਂ ਨਹੀਂ ਬੁਣਦਾ? ਤੇ ਭਗਤ ਕਬੀਰ ਜੀ ਕਹਿੰਦੇ, ਜਦੋਂ ਮੈਂ ਨਲਕੀ ਦੇ ਵਿੱਚ ਫੂਕ ਮਾਰ ਕੇ ਧਾਗਾ ਪਾਉਣਾ ਏ, ਕਿਉਂਕਿ ਸਾਧ ਸੰਗਤ ਜੀ ਸੂਈ ਦੇ ਵਿੱਚ ਧਾਗਾ ਵੀ ਇਕਾਗਰਤਾ ਤੋਂ ਬਿਨਾਂ ਨਹੀਂ ਪੈ ਸਕਦਾ। ਇੱਕ ਸਕਿੰਟ ਸਾਡਾ ਮਨ ਇਕਾਗਰ ਹੋਣਾ ਜ਼ਰੂਰੀ ਆ। ਤੇ ਭਗਤ ਕਬੀਰ ਜੀ ਕਹਿੰਦੇ, ਮੈਂ ਜਦੋਂ ਮੈਂ ਫੂਕ ਮਾਰ ਕੇ ਨਲਕੀ ਵਿੱਚ ਧਾਗਾ ਪਾਉਣਾ ਏ, ਉਹ ਮੇਰਾ ਸਵਾਸ ਬਿਰਥਾ ਜਾਂਦਾ। ਜਬ ਲਗ ਤਾਗਾ ਬਾਹੋਂ ਬੇਹੀ, ਤਬ ਲਗ ਵਿਸਰੈ ਰਾਮ ਸਨੇਹੀ। ਉਹ ਮੇਰੇ ਤੋਂ ਦੁੱਖ ਜਰ ਨਹੀਂ ਹੁੰਦਾ। ਜਿਹੜਾ ਸਵਾਸ ਮੇਰਾ ਬਿਰਥਾ ਜਾਂਦਾ, ਮੇਰੇ ਤੋਂ ਸਹਿ ਨਹੀਂ ਹੁੰਦਾ, ਪਰਮੇਸ਼ਰ ਦੇ ਨਾਮ ਤੋਂ ਟੁੱਟ ਕੇ ਮੇਰੇ ਤੋਂ ਰਹਿ ਨਹੀਂ ਹੁੰਦਾ, ਸਵਾਸ ਮੇਰਾ ਬਿਰਥਾ ਜਾਂਦਾ ਏ, ਇਸ ਕਰਕੇ ਮੈਂ ਖੱਡੀ ਨਹੀਂ ਬੁਣਦਾ।